ਹਰ ਜਸ ਗਾਇਓ ਸੰਤ ਜਨਾ ਮੇਂ ਹਰ ਜਸ ਗਾਇਓ ਸੰਤ ਜਨਾ ਮੇਂ ਮਾਰੇ ਜਸ ਗਾਇਓ ਸੰਤ ਜਨਾ ਮੇਂ ਮਾਰੇ ਜਸ ਗਾਇਓ ਸੰਤ ਜਨਾ ਮੇਂ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਨਨਕ ਮੱਤੇ ਪਾਈ ਗੁਰ ਪਰਸਾਦ ਨਨਕ ਮੱਤੇ ਪਾਏ ਹਰ ਜਸ ਗਾਓ ਸੰਤ ਜਨਾ ਮੇ ਹਰ ਜਸ ਗਾਓ ਸੰਤ ਜਨਾ ਮੇ ਹਾਰੇ ਕਿਆ ਤੇ ਗਾਓ ਸੰਤ ਜਨਾ ਮਾਰੇ ਜਸ ਗਾਓ ਸੰਤ ਜਨਾ ਸ੍ਰੀ ਓ ਓੰਕਾਰ ਸਤਗੁਰ ਪਰਸਾਦਾ ਸੋਰਠ ਮਹਲਾ ਪੰਜਵਾਂ ਗੁਰਪੂਰਾ ਪੇਟਿਓ ਵਡਭਾਗੀ ਆਪਰਗਾਸਾ ਕੋਏ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਗੁਰਪੂਰਾ ਪਿਟਿਓ ਵਡਭਾਗੀ ਮਣਹ ਆਪਰਗਾਸਾ ਕੋਇ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪਰਵਾਸਾ ਆਪਣੇ ਸਤਿਗੁਰ ਕਾ ਬਲਹਾਰ ਅਗੇ ਸੁਖ ਪਾਛੇ ਸੁਖ ਸਹਿਜਾ ਘਰ ਆਨੰਦ ਹਮਾਰਾ ਮੇ ਕਰਨੇ ਹਾਰਾ ਸੋਈ ਖਸ ਮਹਮਾਰਾ ਨਿਰਪੋਪ ਗੁਰ ਚਰਨੀ ਲਾਗੇ ਇਕ ਰਾਮ ਨਾਮ ਅਧਾਰਾ ਸਫਲ ਦਰਸ਼ਨ ਆਕਾਲ ਮੂਰਤ ਪ੍ਰਭ ਹੈ ਪੀ ਹੋਵਣ ਹਾਰਾ ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ ਵੱਡੀ ਵੱਡਿਆ ਇਹ ਚਰ ਜਸੋ ਬਾ ਕਾਰ ਜਾਇ ਆ ਰਾਸੇ ਨਾਨਕ ਕੋ ਗੁਰ ਪੂਰਾ ਪੇਟਿਓ ਸਗਲੇ ਦੁਖ ਬਿਨਾਸੇ ਵੱਡੀ ਵੱਡਿਆ ਇਹ ਚਰ ਜਸੋ ਬਾ ਕਾਰ ਜਾਇ ਆ ਰਾਸੇ ਨਿਕ ਕੋ ਗੁਰ ਪੂਰਾ ਪੇਟਿਓ ਸਗਲੇ ਦੁਖ ਬਿਨਾਸੀ